ਉਸ ਸੈਰ ਕਰਨ ਨਿਕਲੀ ਦੋ ਬੱਚਿਆਂ ਦੀ ਮਾਂ ਨੂੰ ਨੋਚ-ਨੋਚ ਖਾ ਗਏ ਕੁੱਤੇ ਗੁਰਦਾਸਪੁਰ ਦੇ ਪਿੰਡ ਕਿਸ਼ਨਪੁਰ ਵਿੱਚ ਕੁਝ ਦਿਨਾਂ ਤੋਂ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਲਈ ਇੱਕ ਵਿਆਹੁਤਾ ਔਰਤ ਨੂੰ ਸਵੇਰੇ ਤੜਕਸਾਰ ਖੁੰਖਾਰ ਅਤੇ ਆਵਾਰਾ ਕੁੱਤਿਆਂ ਦੇ ਇੱਕ ਝੁੰਡ ਵੱਲੋਂ ਉਸ ਵੇਲੇ ਨੋਚ-ਨੋਚ ਕੇ ਮਾਰ ਮੁਕਾਇਆ ਜਦੋਂ ਉਹ ਸਵੇਰੇ 5 ਵਜੇ ਦੇ ਕਰੀਬ ਆਪਣੇ ਪੇਕੇ ਘਰ ਤੋਂ ਸੈਰ ਕਰਨ ਲਈ ਨਿਕਲੀ ਸੀ ਸੈਰ ਕਰਦੇ ਸਮੇਂ ਜਦੋਂ ਉਹ ਜਾਗੋਵਾਲ ਬੇਟ ਦੇ ਸ਼ਮਸ਼ਾਨ ਕਾਟ ਦੇ ਕੋਲ ਪੁੱਜੀ ਤਾਂ ਉੱਥੇ ਚੁੰਡ ਬਣਾ ਕੇ ਬੈਠੇ ਖੁੰਖਾਰ ਕੁੱਤੇ ਨੇ ਉਸਤੇ ਹਮਲਾ ਕਰ ਦਿੱਤਾ ਅਤੇ ਨੋਚ-ਨੋਚ ਕੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਜ਼ਖਮਾਂ ਦੀ ਤਾਪਨਾ ਸਹਿੰਦੇ ਹੋਏ ਮਹਿਲਾ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਮਹਿਲਾ ਦਾ ਪਤੀ ਹਰਜਿੰਦਰ ਸਿੰਘ ਬੀਐਸਐਫ ਦਾ ਜਵਾਨ ਹੈ ਅਤੇ ਇਸ ਸਮੇਂ ਛਤੀਸਗੜ੍ਹ ਦੇ ਵਿੱਚ ਤਾਇਨਾਤ ਹੈ ਮ੍ਰਿਤਕ ਮਹਿਲਾ ਦੇ 8 ਅਤੇ 4 ਸਾਲ ਦੇ ਦੋ ਛੋਟੇ ਬੱਚੇ ਹਨ ਮ੍ਰਿਤਕ ਮਹਿਲਾ ਹਰਜੀਤ ਕੌਰ ਦੇ ਪਿਤਾ ਪ੍ਰੀਤਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਪਿੰਡ ਖੋਜ ਕੀ ਪੁਰਵ ਵਿੱਚ ਹਰਜਿੰਦਰ ਸਿੰਘ ਨਾਲ ਵਿਆਹੀ ਹੋਈ ਹੈ ਜੋ ਛੱਤੀਗੜ੍ਹ ਵਿੱਚ ਬੀਐਸਐਫ 'ਚ ਨੌਕਰੀ ਕਰਦਾ ਹੈ ਉਸ ਦਾ ਇੱਕ 8 ਸਾਲ ਅਤੇ ਦੂਸਰਾ 4 ਸਾਲ ਦਾ ਲੜਕਾ ਹੈ ਉਹ ਕੁਝ ਦਿਨ ਤੋਂ ਆਪਣੇ ਪੇਕੇ ਪਰਿਵਾਰ ਨੂੰ ਮਿਲਣ ਲਈ ਕਿਸ਼ਨਪੁਰ ਵਿੱਚ ਆਈ ਹੋਈ ਸੀ ਸਵੇਰੇ ਜਦੋਂ ਉਹ ਘਰੋਂ ਕਰੀਬ 5 ਵਜੇ ਸੈਰ ਕਰਨ ਲਈ ਨਿਕਲੀ ਜਦੋਂ ਉਹ ਕਾਫੀ ਦੇਰ ਤੱਕ ਘਰ ਨਹੀਂ ਪਰਤੀ ਤਾਂ ਉਹਨਾਂ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਜਦੋਂ ਪਿੰਡ ਜਾਗੋਵਾਲ ਬੇਟ ਦੇ ਸ਼ਮਸ਼ਾਨ ਘਾਟ ਕੋਲ ਪੁੱਜੇ ਤਾਂ ਉੱਥੇ ਉਹਨਾਂ ਦੀ ਲੜਕੀ ਹਰਜੀਤ ਕੌਰ ਮਰਿਤਕ ਹਾਲਤ ਵਿੱਚ ਪਈ ਸੀ ਅਤੇ ਉਸ ਦੀ ਲਾਸ਼ ਤੋਂ ਕੁਝ ਦੂਰੀ ਤੇ ਆਦਮਖੋਰ ਕੁੱਤਿਆਂ ਦਾ ਚੁੰਡ ਬੈਠਾ ਹੋਇਆ ਸੀ ਮਰਿਤਕ ਹਰਜੀਤ ਕੌਰ ਦੇ ਪੇਕੇ ਪਰਿਵਾਰ ਵਾਲਿਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਆਵਾਰਾ ਅਤੇ ਖੁੰਖਾਰ ਕੁੱਤਿਆਂ ਦੇ ਉੱਪਰ ਨਕੇਲ ਕਸੀ ਜਾਵੇ ਤਾਂ ਜੋ ਇਹ ਆਦਮ ਖੋਰ ਕੁੱਤੇ ਕਿਸੇ ਹੋਰ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਨਾ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਹਦੀਤ ਕੌਰ ਮੇਰੀ ਬੇਟੀ ਘਰੋਂ ਸਿਆਰ ਕਰਨ ਗਈ। ਮੈਂ 15 ਮਿੰਟ ਦੀ ਕਿ ਕਿ ਮੈਂ ਦੋ ਵਾਰੀ ਬਾਹਰ ਗਈ ਮੈਂ ਕਿ ਮੇਰੀ ਬੇਟੀ ਆਈ ਨਹੀਂ ਅਜੇ ਮੈਂ ਮੰਗਰ ਚੱਲ ਗਈ ਇਦਾਂ ਹੀ ਜਾਂਦੇ ਜਾਂਦੇ ਮੈਂ ਵੇਖਿਆ ਤੇ ਮੈਨੂੰ ਲੱਭੀ ਦੀ ਮੈਂ ਫਿਰ ਹੋਰ ਥੋੜੀ ਜਿਹੀ ਗਾੜੀ ਚੱਲ ਗਈ। ਜਦ ਬੈ ਜਾ ਕੇ ਵੇਖਿਆ ਤੇ ਉਹਨੂੰ ਕੁੱਤੇ ਨੋਚ ਨੋਚ ਕੇ ਖਾਂਦੇ ਮੈਂ ਬੋਤਲ ਚੁੱਕੀ ਕੁੱਤਿਆਂ ਦੇ ਮਾਰੀ ਬਿਨ ਬੋਤਲ ਦੀ ਲੱਬੀ ਹੋਰ ਤੇ ਕੋਕਰੀ ਲੱਭਾ ਮੈਂ ਬੋਤਲ ਮਾਰੀ ਦੋ ਕਿਨੂੰ ਪੈ ਗਏ ਮੈਂ ਮੁੰਡਾ ਜਾਦਿਆ ਹਟਾ ਮੈਂ ਕਹੇ ਪੁੱਤ ਰੋਕੀ ਮੇਰੀ ਕੁੜੀ ਖਾਲੀ ਪਰੇ ਚਾਰ ਪੰਜ ਜਾਨੇ ਹੋ ਰਹੀ ਮੈਂ ਉਹਨਾਂ ਨੂੰ ਸੈਂਤਾ ਮਾਰੀਆਂ ਫਿਰ ਉਹ ਵੀ ਦੌੜੇ ਆਏ ਕਿ ਕੋਈ ਲੈ ਕੇ ਉਹਨਾਂ ਨੇ ਡੰਡੇ ਡੁੱਡੇ ਮਾਰੇ ਫਿਰ ਭੱਜੇ ਜਦ ਮੈਂ ਚੋਕੇ ਵੇਖੀ ਆਪਣੀ ਤੀਰ ਨਾਲ ਲਾਈ ਵੀ ਦੀ ਜਾਨੀ ਤੂੰ ਬੇਟੀ ਸਾਪਰਣ ਹੈਗੀ ਜਖਤਮ ਹੋ ਚੁੱਕੀ ਹੈ। ਹੋ ਸਾ ਕੋਈ ਨਹੀਂ ਉਹ ਤਾਂ ਕੀ ਮੰਗ ਕਰਦੇ ਪਛਾਣ। ਮੈਂ ਮੰਗ ਕਰਦੀ ਕੁੱਤੇ ਮਾਰੇ ਜਾਣੇ ਚਾਹੀਦੇ। ਹੋ ਜੇ ਮੇਰੀ ਟੀਨੂ ਖਾ ਸਕਦੇ ਤੇ ਉਹ ਕੁੱਤਿਆਂ ਨੂੰ ਕਿਉਂ ਨਹੀਂ ਮਾਰ ਸਕਦੇ ਤੂੰ। ਨਿਆੜੇ ਲੈ ਜਾਣਗੇ ਹੱਡੇ। ਉਹਦਾਂ ਖਾਧਾ ਕੀ ਤਾਣਾ। ਹੋਏ ਸੱਡੇ ਹੋਈ ਗਈ। ਹੋਏ ਸਾਡੇ ਨਾਲ ਤੇ ਆਹੋ ਹੀ ਘਟਰਾ ਹੋਈ। ਪਹਿਲਾਂ ਵੀ ਬੰਦੇ ਨੂੰ ਖਾ। ਕੀ ਨਾਂ ਆਪਣਾ? ਕੰਜੀ ਦੇ ਘਰ ਕੀ ਵਾਰਤ ਹੋਈ ਤੇ ਇੱਥੇ ਬਾਜੀ ਸਵੇਰੇ ਉਹ ਸ਼ਹਿਰ ਕਰਨ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਤੇ ਉਹਨਾਂ ਨੂੰ ਫਿਰ ਇੱਥੇ ਇੱਕ ਕੁੱਤੀ ਹੀ ਪਹਿਲਾਂ ਤੇ ਉਹ ਉਹਦੇ ਕਰਕੇ ਤੇ ਉਹ ਜਿੱਦਾਂ ਬੁਰਸ਼ੀ ਭਾਈ ਮੂੰਹ ਦੇ ਵਿੱਚ ਬੁਰਸ਼ੀ ਕਰਦੇ ਕਰਦੇ ਜਾਂਦੇ ਤੇ ਕੁੱਤੀ ਜਿੱਦਾਂ ਪਈ ਤੇ ਸਾਰੇ ਕੁੱਤੇ ਇਕੱਠੇ ਹੋ ਗਏ ਉੱਥੇ ਹਾਂਜੀ ਤੇ ਫਿਰ ਉਹਨੂੰ ਬਾਵਾ ਖਾਦੀ ਸਾਰੇ ਹੱਥ ਪੈਰ ਸਾਰੇ ਖਾ ਲਏ ਸੀ ਹਾਂਜੀ ਕੀ ਦੇਖਣਾ ਹੈ ਜੜ ਬੜੀ ਹਾਂਜੀ ਦੇਖੀ ਕੀ ਹਾਲ ਹੈ ਜੜ ਬੜੀ ਹਾਂ ਨਹੀਂ ਹਾਲਾਤ ਬਹੁਤ ਮਾੜੇ ਸੀ ਉਹਨਾਂ ਦੇ ਹਾਂਜੀ ਕੀ ਉਹ ਉਹ ਦਮੀ ਕੇ ਨਿਸ਼ਾਨਾ ਬਣਾਇਆ ਕੁੱਤੇ ਨੇ ਨਹੀਂ ਉਹਦੇ ਬਾਅਦ ਵਿੱਚ ਇੱਕ ਪਿਆਲੀ ਵਾਲੇ ਆਏ ਸੀ ਤੂੰ ਉਹਨਾਂ ਨੂੰ ਕਹਿੰਦੇ ਕੁੱਤੇਆਂ ਨੇ ਘੇਰਿਆ ਤੇ ਫਿਰ ਕਿਨ ਛਿੜਾਇਆ ਉਹਨਾਂ ਨੇ ਹਾਂਜੀ ਹਾਂਜੀ ਇਹਦਾ ਹੱਲ ਹੋਣਾ ਚਾਹੀਦਾ ਹਾਂਜੀ ਜਿਹੜੀ ਲੜਕੀ ਨੂੰ ਕੁੱਤਿਆਂ ਨੇ ਨੋਜ ਕੇ ਖਾਦਾ ਉਹ ਮੇਰੀ ਲੜਕੀ ਹੈ ਉਹ ਘਰੋਂ ਤੋਂ 5:30 ਵਜੇ ਸ਼ਹਿਰ ਕਰਨ ਵਾਸਤੇ ਨਿਕਲੀ ਇਧਰ ਨੂੰ ਜੋ ਮੈਂ ਵੀ ਘਰ ਘਰੀ ਸੀ ਮੈਂ ਗੁਰਦੁਆਰਾ ਸਾਹਿਬ ਚਲਾ ਗਿਆ ਉਹ ਲੜਕੀ ਸ਼ਹਿਰ ਕਰਨ ਨਿਕਲਾਈ ਜੋ 20 ਮਿੰਟ ਦੇ ਅੰਦਰ 20 ਮਿੰਟਾਂ ਦੇ ਅੰਦਰ ਅੰਦਰ ਉਹ ਮੈਂ 20 ਮਿੰਟ ਮੇਰੇ ਗੁਰਦੁਆਰੇ ਲੱਗੇ ਉਹ 20 ਮਿੰਟ ਇੱਧਰ ਸ਼ਹਿਰ ਕਰਨਾ ਗਈ ਉਸ ਦੀ ਮਾਂ ਮੁੜ ਕੇ ਘਰੋਂ ਬਾਹਰ ਨਿਕਲ ਕੇ ਕਲੀ ਚੋਂ ਪਤਾ ਕੀਤਾ ਕਿ ਮੇਰੀ ਲੜਕੀ ਇੱਧਰ ਬਾਹਰ ਨਿਕਲੀ ਬਰਤਸ ਕਰਨ ਵਾਸਤੇ ਜਾਂ ਸ਼ਹਿਰ ਕਰਨ ਵਾਸਤੇ ਨਿਕਲੀ ਜਾਂ ਕਿੱਧਰ ਨੂੰ ਗਈ ਉਹ ਜੋ ਇੱਕ ਭਈਆ ਸੀ ਉੱਧਰ ਰੱਖਿਆ ਖਾ ਉਹਨੇ ਦੱਸਿਆ ਕਿ ਇੱਧਰ ਨੂੰ ਗਈ ਹੈ ਲੜਕੀ ਐ ਸੜਕ ਨੂੰ ਸ਼ਹਿਰ ਕਰਨ ਵਾਸਤੇ ਗਈ ਹੈ ਤੇ ਉਹ ਮਾਂ ਉਹਦੀ ਵੀ ਜਿਹੜੀ ਪਿਛੇ-ਪਿਛੇ ਉਧਰ ਨੂੰ ਚਲੀ ਗਈ ਜਾ ਕੇ ਅੱਗੇ ਜਾ ਕੇ ਦੋ ਤਿੰਨ ਕਿੱਲੇ ਵੇਖਿਆ ਜਾ ਕੇ ਅੱਗੇ ਜੋ ਕੁੱਤੇ ਸੀ ਉਹ ਲੜਕੀ ਨੂੰ ਨੋਜ-ਨੋਜ ਕੇ ਖਾ ਰਹੇ ਵੇਖਣ ਦੇ ਬਾਵਜੂਦ ਵੀ ਉਸ ਕੁੱਤਿਆਂ ਨੂੰ ਬਹੁਤ ਦਬਕਾਇਆ ਪਰ ਉਹ ਕੁੱਤੇ ਉਸ ਨੂੰ ਨੋਚਣੋਂ ਨਹੀਂ ਹਟੇ ਨੋਚ ਕੇ ਨੋਚ ਕੇ ਖਾ ਕੇ ਉਹ ਉਸ ਦੇ ਦਮ ਨਿਕਾਲ ਦੀ ਨਿਕਲ ਗਏ ਸੀ ਬੇਟੀ ਤੁਹਾਡੇ ਕਿੰਨੇ ਚਿਰ ਪਹਿਲਾਂ ਆਈ ਸੀ ਤੇ ਉਹਦੇ ਘਰ ਵਾਲੇ ਕਰਦੇ ਨੇ ਉਹਦੇ ਘਰ ਵਾਲੇ ਬੀਐਸਐਫ ਦੇ ਵਿੱਚ ਸਰਵਿਸ ਕਰਦੇ ਆ ਤੇ ਬੇਟੀ ਮੇਰੀ ਜੋ ਇਥੇ ਕਿਸ਼ਨਪੁਰ ਦੀ ਰਹਿਣ ਜੀ 29 ਤਰੀਕ ਨੂੰ ਆਈ ਹੈ 2 ਦਿਨ ਮੇਰੇ ਘਰ ਰਹੀ ਹੈ 3 ਦਿਨ ਨੇ ਸਵੇਰ 5:30 6:00 ਵਜੇ ਮੌਤ ਹੋ ਗਈ ਹੈ ਕੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਚਲੋ ਇਹਨਾਂ ਦਾ ਕੋਈ ਨਾ ਕੋਈ ਅੱਗੇ ਵੀ ਬਹੁਤ ਇਹੋ ਜਿਹੇ ਕੰਮ ਹੁੰਦੇ ਆ ਪਰ ਕੋਈ ਹੱਲ ਨਹੀਂ ਹੁੰਦਾ ਇਹਦਾ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਹਨਾਂ ਦਾ ਕੋਈ ਹੱਲ ਕੋਈ ਮਸਲਾ ਕੋਈ ਇਹਨਾਂ ਦਾ ਕਰਨਾ ਚਾਹੀਦਾ ਚਾਹੀਏ ਕੋਈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਚਾਹੀਏ ਇਹਨਾਂ ਦਾ ਕੋਈ ਨਾ ਕੋਈ ਬਣਾਉਣਾ ਚਾਹੀਦਾ ਜਿਹੜਾ ਇਹਨਾਂ ਨੂੰ ਕਿਤੇ ਬੰਦ ਕੀਤੇ ਜਾਣ ਚਾਇਨਾ ਦੀ ਨਸਬੰਦੀ ਕੀਤੀ ਜਾਵੇ ਚਾਇਨਾ ਨੂੰ ਗਾਂ ਤੋਂ ਇਹਨਾਂ ਨੂੰ ਕਿਤੇ ਅਵਾਰਾ ਕੁੱਤੇ ਜਿਹੜੇ ਇਹਨਾਂ ਨੂੰ ਮਾਰਨੇ ਚਾਹੀਦੇ ਆ ਪਹਿਲੇ ਵੀ ਮਾਰਦੇ ਕੋਈ ਹੁਣ ਵੀ ਮਾਰਨੇ ਚਾਹੀਦੇ ਇਹਨਾਂ ਪਰ ਜੇ ਇਹ ਕੋਈ ਨਹੀਂ ਸੁਣਦਾ ਬੜੀ ਯਾਰੀ ਇਹੋ ਜੇ ਕਾਂਡ ਹੋਇਆ ਪ੍ਰਸ਼ਾਸਨ ਇਹ ਆ ਕਿ ਜੇ ਕੋਈ ਅਸੀਂ ਹੁਣ ਵੀ ਡੀਸੀ ਦੇ ਵੀ ਤਰਕਾਰ ਭੇਜੀ ਆ ਅਖਬਾਰ ਚ ਵੀ ਕਢਾਇਆ ਪਰ ਕੋਈ ਨਹੀਂ ਇਹ ਸਭ ਇਦਾਂ ਰੋਲਦਾ ਰਹਿੰਦਾ ਕੋਈ ਨਹੀਂ ਸੁਣਦਾ ਇਹ ਜਦੋਂ ਕੋਈ ਕਾਂਡ ਹੁੰਦਾ ਉਦੋਂ ਇੱਕ ਦੋ ਦਿਨ ਹੁੰਦਾ ਰੌਲਾ ਰਪਾ ਮੁੜ ਕੇ ਬਾਅਦ ਕੁਝ ਨਹੀਂ ਹੁੰਦਾ ਠੀਕ ਹੈ ਮੈਂ ਕਿਸ ਨਾਲ ਦੇਖਦੇ ਹੋ ਜੀ ਮੈਂ ਡਾਕਟਰ ਸੁਖਦੀਪ ਸਿੰਘ ਜੀ ਸਰ ਮੈਂ ਡਾਕਟਰ ਸੁਖਦੀਪ ਸਿੰਘ ਫੋਰੈਂਸਿਕ ਐਕਸਪਰਟ ਸਿਵਲ ਹਸਪੀਟਲ ਗੁਰਦਾਸਪੁਰ ਕੱਲ ਛੜਕੋ ਪੈਣੀ ਮੀਆਂ ਖਾਨ ਥਾਣੇ ਦੀ ਪੁਲਿਸ ਇੱਕ ਫੀਮੇਲ ਦੀ ਬੋਡੀ ਲੈ ਕੇ ਆਈ ਸੀਗੀ ਬੋਡੀ ਦੇ ਜਿਹੜੇ ਜੋ ਪੁਲਿਸ ਕਾਗਜ਼ਾਂ ਵਿੱਚ ਸੀਗਾ ਕਿ ਡੌਗ ਬਾਈਟ ਦੇ ਨਾਲ ਇਹਦੀ ਜਿਹੜੀ ਮੌਤ ਹੋਈ ਹੈ ਪੇਸ਼ੈਂਟ ਨੂੰ ਜਦੋਂ ਅਸੀਂ ਪੋਸਟਮਾਰਟਮ 'ਚ ਐਗਜ਼ਾਮਿਨ ਕੀਤਾ ਤਾਂ ਉਹਦੇ ਇੰਨੇ ਕ ਜਿਆਦਾ ਮਲਟੀਪਲ ਵੂਨਸ ਸੀਗੇ ਕਿ ਉਹਦੇ ਬਾਡੀ ਦਾ ਮਤਲਬ ਹਰ ਪਾਰਟ ਜਿਹੜਾ ਕਿ ਉਹ ਕੁੱਤਿਆਂ ਨੇ ਮਤਲਬ ਨੋਚ-ਨੋਚ ਕੇ ਡੀਪ ਵੂਨਸ ਜਿਹਨੂੰ ਆਪਾਂ ਕਹਿੰਦੇ ਆ ਕਿ ਮਸਲ ਡੀਪ ਵੂਨਸ ਉਹ ਸੀਗੇ ਤੇ ਕਾਫੀ ਜਿਆਦਾ ਜਿਹੜਾ ਹੈਗਾ ਮਤਲਬ ਕਿ ਉਹ ਕੁੱਤਿਆਂ ਨੇ ਉਹਨੂੰ ਮਲਟੀਪਲ ਆਪਾਂ ਇੱਕ ਕੁੱਤੇ ਦਾ ਕੰਮ ਨਹੀਂ ਕਹਿ ਸਕਦੇ ਇਹਨੂੰ ਆਪਾਂ ਘੱਟੋ-ਘੱਟ ਤਿੰਨ ਜਾਂ ਚਾਰ ਤੋਂ ਜਿਆਦਾ ਕੁੱਤੇ ਹੋ ਸਕਦੇ ਹਨ। ਦਾਤਾ ਕਰ ਰਹੀ ਹੈ। ਦੇਸ ਦਾ ਕਾਰਨ ਜਿਹੜਾ ਉਹ ਬੇਸਿਕਲੀ ਸ਼ੌਕ ਨਾਲ ਹੀ ਪੇਸ਼ੈਂਟ ਦੀ ਜਿਹੜੀ ਆ ਉਹ ਵਿਥਿਨ ਫਿਊ ਮਿੰਟਸ ਹੀ ਇਹਦੀ ਡੈਥ ਹੋ ਗਈ। ਤੁਸੀਂ ਕੀ ਮੰਦੇ ਹੋ ਇਹ ਕਾਰਨ ਉੱਪਰ ਕੀ ਕਰਨਾ ਚਾਹੀਦਾ? ਦੇਖੋ ਇਹੋ ਜਿਹੇ ਕਾਰਨ ਜਿਹੜੇ ਬਹੁਤ ਮਾੜੀ ਘਟਨਾयां ਜਿਹੜੀ ਹੋਈ ਹੈ ਤੇ ਜਿਹੜਾ ਹੈਗਾ ਵਾਰਾ ਕੁੱਤੇ ਆਪਾਂ ਜਿਵੇਂ ਦੇਖਦੇ ਆਂ ਅੱਜਕੱਲ ਬਹੁਤ ਜ਼ਿਆਦਾ ਵੱਧੇ ਜਾ ਰਹੇ ਨੇ ਤੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਕਿ ਜਿੱਦਾਂ ਸੁੰਸਾਨੀ ਜਗ੍ਹਾ ਜਿਹੜੀਆਂ ਹੈਗੀਆਂ ਨੇ ਉਨ੍ਹਾਂ ਤੇ ਸੈਰ ਕਰਨ ਤੋਂ ਪਰਹੇਜ਼ ਕਰਨੀ ਚਾਹੀਦੀ ਹੈ ਪਲੱਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ